ਲਓ ਭਰਾਵੋ, ਆਹ ਸ਼ਦੌੜੀ ਦਾ ਹੁਣੇ ਹੁਣ ਆਹ ਹਾਲ ਹੈ ਜੀ। ਇਧਰੋਂ ਖੱਡ ਟੁੱਟ ਗਏ ਉੱਪਰੋਂ ਤੇ ਪਾਣੀ ਭਰਾਵੋ ਬਹੁਤ ਆ ਰਿਹਾ। ਆਪਣਾ ਆਪਣਾ ਸਾਰੇ ਧਿਆਨ ਰੱਖੋ ਪਾਣੀ ਦਾ। ਆਹ ਦੇਖ ਲਓ ਪਾਣੀ ਕਿੱਦਾਂ ਆ ਰਿਹਾ ਅਟਾਲ ਮਜਾਰੇ ਵੱਲ ਤੋਂ। ਪਾਣੀ ਦੀ ਸੂੰਕ ਪੂਰੀ ਪੈ ਰਹੀ ਹੈ ਤੇ ਹਜੇ ਹੋਰ ਪਾਣੀ ਆ ਰਿਹਾ, ਪਾਣੀ ਵੱਧ ਰਿਹਾ ਹੈ। ਆਹ ਦੇਖ ਲਓ ਭਰਾਵੋ, ਆਹ ਦੇਖ ਲਓ, ਪਿੰਡ 'ਚ ਨੂੰ ਪਾਣੀ ਵੜ ਗਿਆ। ਇਹ ਹਾਲਾਤ ਹੈ ਅੱਜ ਸ਼ਦੌੜੀ ਦੇ ਹੈ ਜੀ। ਮੇਰੇ ਭਰਾ, ਸ਼ੇਅਰ ਕਰ ਦਿਓ।
ਆਹ ਦੇਖ ਲਓ ਜੀ, ਪੰਜਾਬ ਦਾ ਨਹਿਰਾ ਚੱਲਦਾ।